ਇਹ ਹੈ ਜੀ ਪਹਿਲਾਂ ਦਿਨ ਦੀ ਚਹਿਲ ਪਹਿਲ, ਦਿਨ ਦੀ ਚਹਿਲ ਪਹਿਲ ਹੈ ਨਾ, ਵੀ ਲੋਕ ਆਉਂਦੇ ਜਾਂਦੇ ਆ। ਫਿਰ ਤੁਹਾਨੂੰ ਦਿਖਾਵਾਂਗੇ ਜੀ ਰਾਤ ਦਾ ਬਲੈਕ ਆਊਟ ਦੇ ਸਮੇਂ ਦਾ। ਰਾਤ ਨੂੰ ਤਕਰੀਬਨ ਸਾਢੇ ਸੱਤ ਪੌਣੇ ਅੱਠ ਵਜੇ ਤੋਂ ਬਾਅਦ, ਅੱਠ ਕੁ ਵਜੇ ਤੋਂ ਬਾਅਦ ਵੀ ਪਿੰਡਾਂ ਦੇ ਜਿਹੜੀਆਂ ਚੌਂਕ ਆ, ਗਲੀਆਂ ਨੇ, ਉਹ ਕਿੱਦਾਂ ਦੀ ਲੱਗਦੀਆਂ ਨੇ ਅੱਜ ਦੇ ਮਾਹੌਲ ਦੇ ਹਿਸਾਬ ਨਾਲ, ਜਿਵੇਂ ਪੰਜਾਬ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ ਨਾ ਉਵੇਂ, ਕਿਉਂਕਿ ਸੱਤ ਵਜੇ ਤੋਂ ਬਾਅਦ ਪਿੰਡਾਂ ਦੇ ਵਿੱਚ ਲਾਈਟਾਂ ਨਹੀਂ ਜਗਦੀਆਂ ਗੀਆਂ ਅਤੇ ਕਈ ਸ਼ਹਿਰਾਂ ਦੇ ਵਿੱਚ ਵੀ ਅਲਰਟ ਕੀਤਾ ਹੋਇਆ। ਯਾਨੀ ਕਹਿ ਦਈਏ ਵੀ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਇਹ ਚੀਜ਼ ਦਾ। ਗੁਰੂ ਘਰਾਂ ਦੇ ਵਿੱਚ ਵੀ ਲਾਈਟਾਂ ਬੰਦ ਕੀਤੀਆਂ ਜਾਂਦੀਆਂ ਨੇ, ਆਪਣੇ ਹਰਿਮੰਦਰ ਸਾਹਿਬ ਦੇ ਵਿੱਚ ਵੀ ਬੰਦ ਕਰਾਈਆਂ ਜਾਂਦੀਆਂ ਨੇ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਅਤੇ ਇਹ ਮੈਨੂੰ ਨਹੀਂ ਲੱਗਦਾ ਵੀ ਪਹਿਲਾਂ ਕਦੇ ਇਹ ਚੀਜ਼ ਹੋਈ ਹੋਊਗੀ, ਪਰ ਹੁਣ ਦੇ ਹਾਲਾਤਾਂ ਦੇ ਹਿਸਾਬ ਨਾਲ ਮੰਦਭਾਗੀ ਖਬਰ ਹੈ, ਮਾੜੀ ਗੱਲ ਆ। ਜੋ ਵੀ ਕਰਵਾ ਰਿਹਾ, ਜਿਹਦੇ ਵੀ ਇਸ਼ਾਰੇ 'ਤੇ ਹੋ ਰਿਹਾ ਹੈ ਨਾ, ਜਿਵੇਂ ਵੀ ਹੋ ਰਿਹਾ, ਇਹ ਗਲਤ ਆ। ਆਹ ਹੁਣ ਆਪਾਂ ਫਲੈਸ਼ ਲਾਈਟ ਮੋਬਾਇਲ ਦੀ ਜਗਾਈ ਆ। ਆਹ ਗਲੀਆਂ ਤਕਰੀਬਨ ਅੱਠ ਸਵਾ ਅੱਠ ਹੋਏ ਨੇ, ਅੱਠ ਕੁ ਵਜੇ ਆ, ਸਵਾ ਅੱਠ, ਅਤੇ ਹਨੇਰਾ ਹੋ ਗਿਆ। ਦੇਖ ਲਓ, ਫਲੈਸ਼ ਲਾਈਟ ਬੰਦ ਕਰਤੀ ਫੇਰ ਦੁਬਾਰਾ। ਕਿਸੇ ਪਾਸੇ ਚਾਨਣ ਨਹੀਂ, ਕਿਸੇ ਗਲੀ 'ਚ ਨਹੀਂ, ਕਿਸੇ ਚੌਂਕ ਦੇ ਵਿੱਚ ਚਾਨਣ ਨਹੀਂ ਹੈਗਾ ਗਾ ਨਾ। ਅਤੇ ਮਾਲਕ ਭਲੀ ਕਰੇ, ਸੁੱਖ ਰੱਖਣ ਬਾਬਾ ਜੀ, ਆਪ ਅੰਗ ਸੰਗ ਸਹਾਈ ਹੋ ਕੇ ਸਭ ਨੂੰ ਮੱਤ ਬੁੱਧੀ ਬਖਸ਼ਣ ਅਤੇ ਸਭ ਨੂੰ ਬਚਾਉਣ, ਤਾਂ ਜੋ ਇਹ ਜਿਹੜਾ ਕਹਿਰ ਹੋ ਰਿਹਾ ਵਾ ਇਹ ਨਾ ਹੋਵੇ। ਪਹਿਲਾਂ ਸੰਤਾਲੀ ਝੱਲੀ ਦਾਦੇ ਪੜਦਾਦਿਆਂ ਨੇ ਆਪਣਿਆਂ ਨੇ, ਫਿਰ ਚੁਰਾਸੀ ਦੇ ਵਿੱਚ ਆਪਣੇ ਗੁਰੂ ਧਾਮਾਂ ਦੇ ਉੱਤੇ ਅਟੈਕ ਵਗੈਰਾ ਹੋਏ ਜਲ੍ਹਿਆਂ ਵਾਲੇ ਬਾਗ ਦੇ ਵਿੱਚ। ਤੁਹਾਨੂੰ ਸਭ ਨੂੰ ਪਤਾ ਵੀ ਕਿੰਨੇ ਯਾਨੀ ਕਿ ਬੰਦੇ ਆਪਣੇ ਸ਼ਹੀਦ ਹੋਏ, ਚਾਹੇ ਉਹ ਆਪਣੇ ਪੰਜਾਬੀ ਵੀਰ ਭਰਾ ਸੀ, ਚਾਹੇ ਉਹ ਹਿੰਦੂ ਵੀਰ ਭਰਾ ਸੀ, ਚਾਹੇ ਉਹ ਮੁਸਲਮਾਨ ਵੀਰ ਵੀਰ ਭਰਾ ਸੀ, ਚਾਹੇ ਆਪਣੇ ਸਿੱਖ ਜ਼ਿਆਦਾ ਸੀ, ਚਾਹੇ ਕੋਈ ਵੀ ਲਾ ਲਓ ਹੈ ਨਾ। ਉਸ ਵਕਤ ਨਾ ਜਿਵੇਂ ਆਪਾਂ ਨੂੰ ਬਜ਼ੁਰਗ ਦੱਸਦੇ ਆ ਨਾ ਵੀ ਜਲ੍ਹਿਆਂ ਵਾਲੇ ਬਾਗ ਦੇ ਵਿੱਚ ਇੰਨਾ ਕੁਛ ਹੋਇਆ, ਗੋਲੀਆਂ ਚੱਲੀਆਂ, ਆਪਾਂ ਆਪ ਦੇਖ ਕੇ ਵੀ ਆਉਂਦੇ ਹਾਂ ਵੀ ਖੂਹਾਂ ਦੇ ਵਿੱਚ ਛਾਲਾਂ ਮਾਰ ਕੇ ਹੈ ਨਾ, ਆਪਦੀ ਜਾਨ ਬਚਾਉਣ ਦੀ ਖਾਤਰ ਹੈ ਨਾ, ਵੀ ਫਿਰ ਵੀ ਚਲੋ ਸ਼ਹੀਦ ਹੋ ਗਏ, ਗੋਲੀਆਂ ਚਲਵਾਤੀਆਂ ਹੈ ਨਾ। ਅਤੇ ਫਿਰ ਉਹ ਤੋਂ ਬਾਅਦ 'ਚ ਕਾਰਗਿਲ ਦੀ ਵੀ ਜੰਗ ਹੋਈ ਹੈ ਨਾ, ਉਦੋਂ ਵੀ ਨੁਕਸਾਨ ਪੰਜਾਬ ਨੇ ਹੀ ਝੱਲਿਆ।
ਅਤੇ ਹੁਣ ਦੋ ਹਜ਼ਾਰ ਪੱਚੀ ਆ ਗਈ ਆ ਅਤੇ ਹੁਣ ਵੀ ਨੁਕਸਾਨ ਜ਼ਿਆਦਾ ਪੰਜਾਬ ਦਾ ਹੀ ਹੋਣਾ ਜੀ। ਪਰ ਮਹਾਰਾਜ ਅੱਗੇ ਹਰ ਵਕਤ ਅਰਦਾਸ ਬੇਨਤੀ ਕਰੋ, ਗੁਰੂ ਘਰਾਂ ਦੇ ਵਿੱਚ ਜਦੋਂ ਵੀ ਸਮਾਂ ਲੱਗਦਾ ਉਦੋਂ ਜ਼ਰੂਰ ਜਾਓ ਅਤੇ ਰੱਬ ਅੱਗੇ ਹੀ ਅਰਦਾਸ ਕਰੋ ਕਿ ਰੱਬਾ ਵੀ ਹੁਣ ਪਹਿਲਾਂ ਵਾਲਾ ਮਾਹੌਲ ਨਾ ਲੈ ਕੇ ਆ ਪੰਜਾਬ ਦੇ ਵਿੱਚ, ਵੀ ਸੁੱਖ ਸ਼ਾਂਤੀ ਬਖਸ਼ੋ, ਵੀ ਸਾਰਾ ਕੁਛ ਵੀ ਸਹੀ ਹੋ ਜੇ, ਪਹਿਲਾਂ ਵਾਂਗ ਹੋ ਜੇ, ਖੁਸ਼ੀਆਂ ਭਰਿਆ ਜੀਵਨ ਬਤੀਤ ਹੋਵੇ, ਵੀ ਨਹੀਂ ਤਾਂ ਨੁਕਸਾਨ ਬਹੁਤ ਹੋ ਜਾਊਗਾ। ਜਿਵੇਂ ਗੋਲਾਬਾਰੀਆਂ ਹੋ ਰਹੀਆਂ ਨੇ, ਕਿਤੇ ਮਿਜ਼ਾਈਲ ਸਿੱਟੀ ਜਾ ਰਹੀ ਹੈ, ਕਿਤੇ ਕੁਛ ਸਿੱਟਿਆ ਜਾ ਰਿਹਾ ਹਨ, ਜਲੰਧਰ ਵਾਲੇ ਪਾਸੇ ਨੂੰ, ਬਠਿੰਡੇ ਵਾਲੇ ਪਾਸੇ ਨੂੰ, ਆਹ ਫਰੀਦਕੋਟ ਵਾਲੇ ਪਾਸੇ ਦੇ ਜਿਹੜੇ ਘਰ ਵੀਰ ਭਰਾਵਾਂ ਦੇ ਲੱਗਦੇ ਆ, ਉਹਨਾਂ ਨੂੰ ਉੱਥੋਂ ਹਦਾਇਤਾਂ ਦੇਈ ਜਾਂਦੇ ਨੇ, ਲਾਈਟਾਂ ਬੰਦ ਕਰੀ ਜਾ ਰਹੇ ਨੇ। ਕਈ ਪਿੰਡਾਂ ਦੇ ਵਿੱਚ ਲਾਈਟਾਂ ਸਾਡੇ ਵਾਲੇ ਪਾਸੇ ਵੀ ਬੰਦ ਹੋ ਜਾਂਦੀਆਂ ਕੁਛ ਸਮੇਂ ਲਈ, ਅੱਧੇ ਪੌਣੇ ਘੰਟੇ ਲਈ, ਹੈ ਨਾ। ਅਤੇ ਮਾੜੀ ਗੱਲ ਹੈ ਇਹ, ਹੈ ਨਾ। ਬਾਕੀ ਚਲੋ ਬਚਾਅ ਵੀ ਜ਼ਰੂਰੀ ਹੈ, ਜਿਵੇਂ ਮਾਹੌਲ ਬਣਿਆ ਹੋਇਆ ਹੁਣ ਦਾ। ਅਤੇ ਤੁਹਾਨੂੰ ਆਪਾਂ ਉਹ ਗਾਂਹਲਾ ਚੌਂਕ ਵੀ ਦਿਖਾ ਕੇ ਲੈ ਕੇ ਆਵਾਂਗੇ, ਉਹ ਸਿਰਫ ਇੱਕ ਲਾਈਟ ਜਗਦੀ ਆ, ਉਹ ਉਹ ਵੀ ਕਿਸੇ ਦੇ ਬੰਦੇ ਨੇ ਕੋਈ ਮੰਨ ਲਓ ਕੋਈ ਕੋਈ ਕੰਮ ਕਾਰ 'ਤੇ ਗਿਆ ਹੋਊ ਜਾਂ ਕਿਸੇ ਨੇ ਬੰਦੇ ਦਾ ਕੰਮ ਕਾਰ 'ਤੇ ਆਏ ਹੋਣਗੇ ਹਲੇ, ਠੀਕ ਹੈ, ਉਦੋਂ ਮਾੜੀ ਮੋਟੀ ਇੱਕ ਅੱਧੀ ਲਾਈਟ ਜਗਦੀ ਹੈ, ਨਹੀਂ ਤਾਂ ਲਾਈਟਾਂ ਸਾਰੀਆਂ ਹੀ ਬੰਦ ਪਈਆਂ ਨੇ, ਹੈ ਨਾ। ਵੀ ਕਿਉਂਕਿ ਜਿਹੜੀ ਇਹ ਜਿਵੇਂ ਦੱਸਦੇ ਆ, ਆਪਾਂ ਸੁਣਦੇ ਹਾਂ, ਹੈ ਨਾ, ਵੀ ਇਹ ਲਾਈਟ ਨੂੰ ਡਿਟੈਕਟ ਕਰਦੀ ਆ ਜਿਹੜੀ ਮਝੈਲ ਜੀ, ਜਿਹੜੀ ਬੰਬ ਜਿਹਾ ਸੁੱਟਦੇ ਨੇ ਡਿੱਗਦਾ ਜਿਹੜਾ, ਜਿੱਥੇ ਚਾਨਣ ਜ਼ਿਆਦਾ ਹੋਊਗਾ ਵੀ ਉੱਥੇ ਹੀ ਇਹ ਜ਼ਿਆਦਾ ਡਿੱਗਦੀ ਆ, ਉੱਥੇ ਹੀ ਜਾਣੀ ਕਿ ਮਝੈਲ ਇਹ ਡਿਟੈਕਟ ਕਰਦੀ ਆ, ਚਾਨਣ ਨੂੰ ਡਿਟੈਕਟ ਕਰਦੀ ਆ, ਉੱਥੇ ਡਿੱਗਦੀ ਆ ਜ਼ਿਆਦਾ, ਇਹ ਸਪੋਰਟ ਹੁੰਦਾ ਜਾਣੀ ਕਿ ਉੱਥੇ ਇਹਦਾ। ਅਤੇ ਸੈਂਸਰ ਲੱਗੇ ਹੋਣਗੇ ਵਿੱਚ ਜਾਂ ਕੋਈ ਸਿਸਟਮ ਹੋਊ ਕੋਈ ਉਹੋ ਜਿਹਾ ਉਹ ਚੀਜ਼ਾਂ ਦੇ ਵਿੱਚ ਲੱਗਿਆ ਹੋਇਆ ਵੀ ਉਹ ਚਾਨਣ ਦੇ ਵਿੱਚ ਹੀ ਕੰਮ ਕਰਦੀ, ਜਿੱਥੇ ਜ਼ਿਆਦਾ ਲਾਈਟ, ਇੱਕਦਮ ਜ਼ਿਆਦਾ ਲਾਈਟ ਜਿੱਥੇ ਉਹਨੂੰ ਦਿਸਦੀ ਹੈ, ਜਿੱਥੇ ਉਹ ਡਿਟੈਕਟ ਕਰ ਲੈਂਦੀ ਆ ਉਹ ਲਾਈਟ ਨੂੰ, ਉੱਥੇ ਡਿੱਗਦੀ ਆ ਫਿਰ ਇਹ। ਅਤੇ ਬਾਕੀ ਤੁਸੀਂ ਦੇਖ ਲਓ ਆਪ, ਤੁਹਾਡੇ ਆਪਣੇ ਸਾਹਮਣੇ ਆ ਸਾਰਾ ਕੁਛ, ਹੈ ਨਾ, ਵੀ ਚੌਂਕਾਂ ਦੇ ਵਿੱਚ ਤੁਰੇ ਫਿਰਦੇ ਆ। ਅਤੇ ਗੇੜਾ ਦੇਖਣ ਆਏ ਸੀ, ਅੱਠ ਸਵਾ ਅੱਠ ਦਾ ਟਾਈਮ ਹੋ ਗਿਆ, ਵਿੱਚ ਵਿੱਚ ਰੋਕ ਕੇ ਵੀਡੀਓ ਬਣਾਈ ਆ ਵੀ ਸਾਢੇ ਕੁ ਅੱਠ ਦਾ ਟਾਈਮ ਵੀ ਵਿੱਚ ਲਿਆ, ਦਸ ਪੰਦਰਾਂ ਮਿੰਟ ਲੇਟ ਦਾ ਵੀ ਟਾਈਮ ਲਿਆ ਵਾ। ਇੱਦਾਂ ਟਾਈਮ ਉਹ ਤੋਂ ਬਾਅਦ 'ਚ ਆਪਾਂ ਨੌ ਸਵਾ ਨੌ ਵਜੇ ਦਾ ਵੀ ਲਿਆ, ਸਾਢੇ ਕੁ ਨੌ ਵਜੇ ਦਾ ਲਿਆ ਟਾਈਮ, ਜਾਣੀ ਕਿ ਸਾਢੇ ਕੁ ਨੌ ਹੋ ਗਏ ਸੀ। ਅਤੇ ਆਹ ਦੇਖ ਲਓ ਕਿਸੇ ਵੀ ਘਰਾਂ ਦੇ ਵਿੱਚ, ਫਿਰ ਤੁਹਾਨੂੰ ਆਪਾਂ ਛੱਤ 'ਤੇ ਜਾ ਕੇ ਵੀ ਦਿਖਾਵਾਂਗੇ ਵੀ ਸਾਰੇ ਹੀ ਬੰਦ ਕਰੀ ਬੈਠੇ ਆ। ਦਿਨ ਦਾ ਵੀ ਦਿਖਾਵਾਂਗੇ, ਦਿਨੇ ਕਿੰਨੀ ਰੌਣਕ ਚਹਿਲ ਬਣੀ ਪਈ ਆ, ਅਤੇ ਰਾਤ ਨੂੰ ਤਕਰੀਬਨ ਸੱਤ ਸਾਢੇ ਸੱਤ ਤੋਂ ਬਾਅਦ ਬੰਦ ਹੋ ਜਾਂਦੇ ਆ। ਸਾਡੇ ਤਾਂ ਇੱਥੇ ਜਗਰਾਵਾਂ ਹਲਕੇ ਦੇ ਵਿੱਚ ਤਾਂ ਕਈ ਪਿੰਡਾਂ ਦੇ ਵਿੱਚ ਸੱਤ ਵਜੇ ਦੀ ਹਦਾਇਤ ਆ ਵੀ ਸੱਤ ਵਜੇ ਤੋਂ ਬਾਅਦ ਲਾਈਟ ਕਿਸੇ ਨੇ ਬਾਹਰਲੀ ਜਗਾਉਣੀ ਨਹੀਂ, ਅੰਦਰਲੀ ਲਾਈਟ ਚਲੋ ਜਗਾਉਣੀ ਆ, ਅੰਦਰਲੀ ਉਹ ਵੀ ਕਮਰੇ ਵਾਲੀ, ਕਿਉਂਕਿ ਫਿਰ ਬਾਹਰ ਚਾਨਣ ਨਹੀਂ ਜਾਂਦਾ। ਔਰ ਸਾਡੀ ਬਾਹਰਲੀ ਲਾਈਟ ਬੰਦ ਕੀਤੀ ਹੋਈ ਆ, ਉਹ ਤਾਂ ਕੀਤੀ ਹੋਈ ਆ ਕਿ ਵੀ ਜਿਹੜੀ ਪ੍ਰੋਡਕਟ ਆ ਜਿਹੜੀ ਉਹ ਚਾਨਣ ਨੂੰ ਹੀ ਜ਼ਿਆਦਾ ਕਰਦੀ ਹੈ, ਜਿਹੜੀ ਉਹ ਮਝੈਲ ਜੀ ਜਿਹੜੀ ਉਹਨਾਂ ਦੀ ਜਿਹੜਾ ਵੀ ਡਿੱਗ- ਜਿਵੇਂ ਵੀ ਡਿੱਗਦਾ ਉਹ ਉਹ ਲਾਈਟ ਨੂੰ ਹੀ ਜ਼ਿਆਦਾ ਅਟਰੈਕਟ ਕਰ ਰਹੀ ਆ। ਆਪਾਂ ਦੇਖਦੇ ਹਾਂ ਜਿਵੇਂ ਜਲੰਧਰ ਵੱਲ ਡਿੱਗੀ ਆ ਜਾਂ ਬਠਿੰਡੇ ਵੱਲ ਡਿੱਗੀ ਆ, ਆਪਾਂ ਜਿਵੇਂ ਸੁਣਦੇ ਹਾਂ ਜਿਵੇਂ ਵੀ ਉਹ ਲਾਈਟ ਨੂੰ ਹੀ ਅਟਰੈਕਟ ਕਰ ਰਹੀ ਆ ਨਾ। ਬਾਕੀ ਆਪਾਂ ਕੋਠੇ 'ਤੇ ਦੇਖ ਲਓ, ਕਿਸੇ ਪਾਸੇ ਕੋਈ ਚਾਨਣ ਨਹੀਂ ਯਾਰ ਕੋਈ ਹੈ ਨਾ, ਇੱਦਾਂ ਅੱਗੇ ਕਦੇ ਨਹੀਂ ਹੋਇਆ। ਆਪ ਅੰਗ ਸੰਗ ਸਹਾਈ ਹੋ ਕੇ ਇਸ ਜਾਣੀ ਕਿ ਮਾੜੇ ਸਮੇਂ ਦੇ ਵਿੱਚੋਂ ਕੱਢਣ। ਆਹ ਦਿਨ ਦਾ ਸਮਾਂ ਦੇਖ ਲਓ ਜੀ, ਚਹਿਲ ਪਹਿਲ ਫਿਰਦੀ ਆ ਸਾਰੇ ਸੱਤ ਵਜੇ ਦੀ, ਦੇਖ ਲਓ ਚੌਂਕਾਂ ਦੇ ਵਿੱਚ ਰੌਣਕ ਮੇਲੇ ਲੱਗੇ ਪਏ ਆ।
ਮਹਾਰਾਜ ਭਲੀ ਕਰਨ, ਆਪ ਅੰਗ ਸੰਗ ਸਹਾਈ ਹੋ ਕੇ ਸਾਰਾ ਕੁਛ ਫੇਰ ਪਹਿਲਾਂ ਵਾਂਗ ਕਰ ਦੇਣ।
ਵਾਹਿਗੁਰੂ ਭਲੀ।
ਜਿਵੇਂ ਦਿਨੇ ਲੋਕ ਚੌਂਕਾਂ ਦੇ ਵਿੱਚ ਚਹਿਲ ਪਹਿਲ 'ਚ ਫਿਰਦੇ ਆ ਨਾ, ਉਵੇਂ ਹੀ ਰਾਤ ਨੂੰ ਬਿਨਾਂ ਡਰੇ, ਬਿਨਾਂ ਸਹਿਮੇ, ਬਿਨਾਂ ਬਲੈਕ ਆਊਟ ਤੋਂ ਲੋਕ ਬੇਪਰਵਾਹ ਹੋ ਕੇ ਤੁਰ ਫਿਰਨ, ਆਪੋ ਆਪਣੇ ਕੰਮਾਂ 'ਤੇ ਕਾਰਾਂ 'ਤੇ ਸਮੇਂ ਸਿਰ ਜਾਣ, ਸਮੇਂ ਸਿਰ ਮੁੜ ਕੇ ਆਉਣ। ਮਹਾਰਾਜ ਭਲੀ ਕਰੇ, ਤਰੱਕੀਆਂ ਬਖਸ਼ੇ ਸਭ ਨੂੰ। ਅਤੇ ਜੇ ਕਿਸੇ ਦੇ ਮਨ ਨੂੰ ਠੇਸ ਪਹੁੰਚਦੀ ਹੈ ਆਪਣੀਆਂ ਗੱਲਾਂ ਤੋਂ ਤਾਂ ਆਪਾਂ ਖਿਮਾ ਦੇ ਜਾਚਕ ਹਾਂ, ਪਰ ਇਹੀ ਚੀਜ਼ ਹੋ ਰਹੀ ਹੈ ਜੀ ਪੰਜਾਬ ਦੇ ਵਿੱਚ ਹੈ ਨਾ, ਵੀ ਜਿੱਥੇ ਵੀ ਪੰਜਾਬ ਦੇ ਵਿੱਚ ਨਹੀਂ, ਰਾਜਸਥਾਨ ਦੇ ਵਿੱਚ ਵੀ ਜਾਂ ਕਿਤੇ ਹੋਰ ਪਾਸੇ, ਜਿੱਥੇ ਵੀ ਕਿਤੇ ਵੀ ਜਿੱਥੇ ਵੀ ਕਿਤੇ ਵੀ ਮੰਨ ਕੇ ਚੱਲੋ ਬਲੈਕ ਆਊਟ ਹੋ ਰਿਹਾ ਜਾਂ ਮੰਨ ਕੇ ਚੱਲੋ ਵਿਸਫੋਟਕ ਵਗੈਰਾ ਹੋ ਰਹੇ ਨੇ ਨਾ, ਵੀ ਉਹ ਸਾਰਾ ਕੁਛ ਸਹੀ ਹੋ ਜੇ। ਆਹ ਚੌਂਕ ਦੇਖ ਲਓ, ਪਹਿਲਾਂ ਤੁਹਾਨੂੰ ਰਾਤ ਦਿਖਾਇਆ ਸੀ, ਸੁੰਨ ਸੁੰਨਾ ਪਈ ਸੀ, ਅਤੇ ਹੁਣ ਦਿਨ ਦੇ ਮਾਹੌਲ ਦੇ ਹਿਸਾਬ ਨਾਲ ਦੇਖ ਲਓ ਵੀ ਹੁਣ ਪੂਰਾ ਸਹੀ ਪਿਆ ਹਨ ਚੌਂਕ, ਹਰਿਆ ਭਰਿਆ ਪਿਆ ਹਨ, ਜਿਵੇਂ ਵੀ ਕਹਿ ਲਈਏ ਵੀ ਆਵਾਜਾਈ ਹੈਗੀ ਆ ਹੁਣ। ਹੁਣ ਆਹ ਵੀ ਤੁਹਾਨੂੰ ਸੜਕ ਰਾਤ ਦਿਖਾਈ ਸੀ ਵੀ ਸੁੰਨ ਸੁਨਾ ਪਈ ਸੀ, ਅਤੇ ਹੁਣ ਲੋਕ ਉਹੀ ਲੋਕ ਜਾਣੀ ਕਿ ਤੁਰੇ ਫਿਰਦੇ ਵਧੀਆ ਮਹਾਰਾਜ ਦੀ ਕਿਰਪਾ ਨਾਲ। ਵੀ ਇੱਦਾਂ ਹੀ ਰਾਤ ਹੀ ਅੱਗੇ ਵਾਂਗ ਰਾਤ ਨੂੰ ਵੀ ਹੋ ਜਾਵੇ। ਮਹਾਰਾਜ ਭਲੀ ਕਰਨ, ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰੋ ਮਹਾਰਾਜ, ਅਤੇ ਅਰਦਾਸ ਬੇਨਤੀ ਕਰਿਆ ਕਰੋ ਗੁਰੂ ਘਰਾਂ 'ਚ ਜਾ ਕੇ ਵੀ ਰੱਬਾ ਵੀ ਇਹ ਕੰਮ ਨਾ ਹੋਵੇ ਚੁਰਾਸੀ ਵਾਲਾ ਜਾਂ ਸੰਤਾਲੀ ਵਾਲਾ ਜਾਂ ਮੰਨ ਲਓ ਕਾਰਗਿਲ ਵਾਲਾ ਹੈ ਨਾ, ਵੀ ਸੁੱਖ ਸ਼ਾਂਤੀ ਰਹੇ, ਸੁੱਖ ਸ਼ਾਂਤੀ ਨਾਲ ਸਾਰਾ ਕੁਝ ਨਿਬੜ ਜੇ, ਨੁਕਸਾਨ ਨਾ ਹੋਵੇ, ਬਿਲਕੁਲ ਨਾ ਹੋਵੇ। ਮਾਲਕ ਭਲੀ ਕਰੇ, ਤਰੱਕੀਆਂ ਬਖਸ਼ੇ।